ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਸਰਕਾਰੀ ਕਰਮਚਾਰੀਆਂ ਦੇ ਲਈ ਆਈ ਵੱਡੀ ਖਬਰ, ਇੱਕ ਵੱਡਾ ਤੋਹਫਾ ਜਿਹੜਾ ਕਿ ਸਰਕਾਰ ਉਹਨਾਂ ਨੂੰ ਦੇਣ ਜਾ ਰਹੀ ਹੈ ਦੀਵਾਲੀ ਤੋਂ ਪਹਿਲਾਂ। ਪੂਰੀ ਜਾਣਕਾਰੀ ਉਸ ਤੋਹਫੇ ਦੇ ਬਾਰੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਤਾਂ ਹਾਂਜੀ ਦੋਸਤੋ, ਸਰਕਾਰੀ ਨੌਕਰੀ ਕਰਨ ਵਾਲਿਆਂ ਦੇ ਲਈ ਵੱਡੀ ਖਬਰ ਆਈ ਹੈ। ਸੋ ਦੋਸਤੋ, ਸਰਕਾਰ 8ਵੇਂ ਤਨਖਾਹ ਕਮਿਸ਼ਨ ਨੂੰ ਲਾਗੂ ਕਰਨ ਦੀਆਂ ਤਿਆਰੀਆਂ ਦੇ ਵਿੱਚ ਰੁੱਝੀ ਹੋਈ ਹੈ। ਹਾਲਾਂਕਿ ਇਸ ਦਾ ਆਧਾਰਿਕ ਨੋਟੀਫਿਕੇਸ਼ਨ ਅਜੇ ਜਾਰੀ ਨਹੀਂ ਕੀਤਾ ਗਿਆ, ਪਰ ਉਮੀਦ ਹੈ ਕਿ ਇਹ ਕਮਿਸ਼ਨ 1 ਜਨਵਰੀ 2026 ਤੋਂ ਲਾਗੂ ਹੋ ਜਾਵੇਗਾ। ਇਸ ਦੇ ਨਾਲ ਸਿਰਫ ਤਨਖਾਹ ਦੇ ਵਿੱਚ ਸਗੋਂ ਪੈਨਸ਼ਨਰ ਦੇ ਵਿੱਚ ਵੀ ਵੱਡਾ ਸੁਧਾਰ ਹੋਵੇਗਾ। ਇਸ ਸਮੇਂ ਦੇਸ਼ ਦੇ ਵਿੱਚ 48 ਲੱਖ ਤੋਂ ਵੱਧ ਸਰਕਾਰੀ ਜਿਹੜੇ ਮੁਲਾਜ਼ਮਾਂ ਤੇ 67 ਲੱਖ ਪੈਨਸ਼ਨਰਜ਼ ਵੱਧ ਹਨ, ਜਿਨ੍ਹਾਂ ਨੂੰ ਇਸ ਤਨਖਾਹ ਕਮਿਸ਼ਨ ਦਾ ਸਿੱਧਾ ਲਾਭ ਮਿਲੇਗਾ। ਇਸ ਤੋਂ ਪਹਿਲਾਂ ਸੱਤਵਾਂ ਤਨਖਾਹ ਕਮਿਸ਼ਨ ਲਗਭਗ 10 ਸਾਲ ਪਹਿਲਾਂ 2016 ਦੇ ਵਿੱਚ ਲਾਗੂ ਕੀਤਾ ਗਿਆ ਸੀ। ਅੱਠਵੇਂ ਤਨਖਾਹ ਕਮਿਸ਼ਨ ਦੇ ਤਹਿਤ ਸਭ ਤੋਂ ਵੱਡੀ ਗੱਲ ਜੋ ਸਾਹਮਣੇ ਆ ਰਹੀ ਹੈ, ਉਹ ਹੈ ਫਿਟਮੈਂਟ ਫੈਕਟਰ। ਇਹ ਇੱਕ ਕਿਸਮ ਦਾ ਗੁਣਾਂਕ ਹੈ ਜਿਸ ਦੁਆਰਾ ਤਨਖਾਹ ਦੀ ਗਣਨਾ ਕੀਤੀ ਜਾਂਦੀ ਹੈ। ਇਸ ਵਾਰ ਫਿਟਮੈਂਟ ਫੈਕਟਰ ਨੂੰ ਜਿਹੜਾ ਹੈ 2.28 ਤੋਂ ਵਧਾ ਕੇ 3 ਕੀਤਾ ਜਾ ਸਕਦਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਮੌਜੂਦਾ ਘੱਟੋ ਘੱਟ ਉਰਜਿਤ 18,000 ਰੁਪਏ ਤੋਂ ਵੱਧ ਕੇ 21,600 ਹੋ ਸਕਦੀ ਹੈ। ਯਾਨੀ ਕਿ ਸਰਕਾਰੀ ਜਿਹੜੀ ਮੁਲਾਜ਼ਮਾਂ ਦੀ ਮਾਸਿਕ ਜਿਹੜੀ ਹੈ ਤਨਖਾਹ ਹੈ, ਲਗਭਗ 34.1% ਵੱਧ ਸਕਦੀ ਹੈ। ਇਸ ਤੋਂ ਇਲਾਵਾ ਪੈਨਸ਼ਨ ਦੀ ਘੱਟੋ ਘੱਟ ਪੈਨਸ਼ਨ ਵੀ 9000 ਰੁਪਏ ਤੋਂ ਵੱਧ ਕੇ 20,500 ਰੁਪਏ ਹੋ ਸਕਦੀ ਹੈ। ਇਸ ਬਦਲਾਵ ਦੇ ਨਾਲ ਕਰਮਚਾਰੀਆਂ ਤੇ ਸੇਵਾ ਦੇ ਮੁਕਤ ਲੋਕਾਂ ਜਿਹੜੀਆਂ ਦੋਵਾਂ ਨੂੰ ਜਿਹੜੀ ਹੈ ਰਾਹਤ ਮਿਲੇਗੀ। ਇਸ ਦੇ ਨਾਲ ਹੀ ਮਹਿੰਗਾਈ ਭੱਤਾ ਵੀ ਜਿਹੜੀ ਤਨਖਾਹ ਵਧਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਉਂਦਾ ਹੈ। ਸੋ ਦੋਸਤੋ, ਜੇਕਰ ਗੱਲ ਕਰੀਏ ਮਹਿੰਗਾਈ ਭੱਤੇ ਦੀ ਗੱਲ ਕਰੀਏ ਤਾਂ ਮਹਿੰਗਾਈ ਭੱਤੇ ਦੇ ਵਿੱਚ ਵਾਧਾ ਵੀ ਜਿਹੜਾ ਹੈ ਸਰਕਾਰ ਜਲਦ ਹੀ ਕਰਨ ਜਾ ਰਹੀ ਹੈ। ਦੀਵਾਲੀ ਤੋਂ ਪਹਿਲਾਂ ਇਹਨਾਂ ਜਿਹੜੇ ਕਰਮਚਾਰੀਆਂ ਮੁਲਾਜ਼ਮਾਂ ਦੇ ਮਹਿੰਗਾਈ ਭੱਤੇ ਵਿੱਚ ਵਾਧਾ ਹੋਵੇਗਾ, ਇਹ ਗੱਲ ਸਾਹਮਣੇ ਆਈ ਹੈ। ਕੇਂਦਰੀ ਕਰਮਚਾਰੀਆਂ ਦੇ ਮਹਿੰਗਾਈ ਭੱਤੇ ਦੇ ਵਿੱਚ ਜੇਕਰ 3 ਜਾਂ 4% ਵਾਧਾ ਹੁੰਦਾ ਹੈ, ਉਹਨਾਂ ਦਾ ਮਹਿੰਗਾਈ ਭੱਤਾ 55% ਤੋਂ ਵੱਧ ਕੇ 58% ਦੇ ਇਸ ਤੋਂ ਵੱਧ ਵੀ ਜਿਹੜਾ ਹੋ ਜਾਵੇਗਾ। ਇੱਕ ਵੱਡੀ ਜਿਹੜੀ ਹੈ ਜਾਣਕਾਰੀ, ਖੁਸ਼ਖਬਰੀ ਰਿਟਾਇਰ ਹੋਏ ਮੁਲਾਜ਼ਮਾਂ ਦੇ ਨੂੰ ਵੀ ਜਲਦੀ ਹੀ ਮਿਲਣ ਜਾ ਰਹੀ ਹੈ, ਜਿਸ ਦੇ ਕਾਰਨ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਮਨਾਂ ਦੇ ਵਿੱਚ ਭਾਰੀ ਸਵਾਲ ਉੱਠ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਦੇ ਮੁਲਾਜ਼ਮ ਇਸ ਟਾਈਮ ਸਿਰਫ ਤੇ ਸਿਰਫ 42% DA ਲੈ ਰਹੇ ਨੇ। ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ DA ਇਸ ਟਾਈਮ 55% ਜਲਦ ਹੀ ਵਧਣ ਵਾਲਾ ਹੈ, ਜਿਸ ਦੇ ਚੱਲਦੇ ਪੰਜਾਬ ਸਰਕਾਰ ਜਿਹੜੀ ਹੈ, ਜਿਸ ਦੇ ਚੱਲਦੇ ਪੰਜਾਬ ਸਰਕਾਰ ਦੇ ਮੁਲਾਜ਼ਮ ਜਿਹੜੇ ਨੇ ਲਗਾਤਾਰ ਪੰਜਾਬ ਸਰਕਾਰ ਦਾ ਜਿਹੜਾ ਵਾਧਾ ਹੈ ਘੱਟੋ ਘੱਟ 13% ਦਾ ਹੋਣਾ ਚਾਹੀਦਾ ਹੈ, ਕਿਉਂਕਿ 13% ਦਾ ਹੁਣ DA pending ਹੈ ਤੇ ਜਦੋਂ ਕੇਂਦਰੀ ਕਰਮਚਾਰੀਆਂ ਦਾ DA ਵਿੱਚ ਵਾਧਾ ਹੋਵੇਗਾ ਤੇ ਇਹ ਪੈਂਡਿੰਗ ਜਿਹੜੀ ਹੈ ਹੋਰ ਵੀ ਜ਼ਿਆਦਾ ਵੱਧ ਜਾਵੇਗਾ। ਇਸ ਦੇ ਚੱਲਦੇ ਕੇਂਦਰੀ ਕਰਮਚਾਰੀਆਂ ਦੇ DA ਦੇ ਵਿੱਚ ਵਾਧੇ ਦੀ ਖਬਰ ਸੁਣਨ ਤੋਂ ਬਾਅਦ ਪੰਜਾਬ ਦੇ ਕਰਮਚਾਰੀਆਂ ਦੇ ਮਨਾਂ ਦੇ ਵਿੱਚ ਭਾਰੀ ਰੋਸ ਪੰਜਾਬ ਸਰਕਾਰ ਦੇ ਵਿਰੁੱਧ ਵਿੱਚ ਪਾਇਆ ਜਾ ਰਿਹਾ ਹੈ। ਸੋ ਦੋਸਤੋ, ਜਿਹੜਾ ਹੈ ਜਲਦੀ ਹੀ ਇਸ ਦਾ ਜਿਹੜਾ ਹੈ ਜਲਦ ਤੋਂ ਜਲਦ ਪੰਜਾਬ ਸਰਕਾਰ ਉਹਨਾਂ ਦੇ DA ਦੇ ਵਿੱਚ ਵਾਧਾ ਕਰੇ, ਕਿਉਂਕਿ ਸਿਰਫ ਪੰਜਾਬ ਸਰਕਾਰ ਹੀ ਹੈ ਜੋ ਇੰਨਾ ਪਿੱਛੇ ਚੱਲ ਰਹੀ ਹੈ। ਹਰਿਆਣਾ ਸਰਕਾਰ ਦੇ ਮੁਲਾਜ਼ਮਾਂ ਦਾ ਇਸ ਟਾਈਮ ਜਿਹੜਾ ਹੈ ਕੇਂਦਰੀ ਪੈਟਰਨ ਦੇ ਆਧਾਰ ਤੇ 55% ਜਿਹੜਾ ਹੈ DA ਚੱਲ ਰਿਹਾ ਹੈ। ਸੋ ਦੋਸਤੋ, ਜਿਹੜਾ ਪਿੱਛੇ ਜਿਹੜੇ ਹੈ ਜਿਹੜੇ ਚਾਰ ਪਿੱਛੇ ਰਹਿ ਗਏ ਨੇ ਤੇ ਸਿਰਫ ਤੇ ਸਿਰਫ ਪੰਜਾਬ ਸਰਕਾਰ ਦੇ ਮੁਲਾਜ਼ਮ, ਜਿਸ ਦੇ ਕਾਰਨ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਮੁਲਾਜ਼ਮਾਂ ਦੇ DA ਦੇ ਵਿੱਚ ਵਾਧਾ ਕਰੇ ਪੰਜਾਬ ਸਰਕਾਰ। ਤਾਂ ਹਾਂਜੀ ਦੋਸਤੋ, ਦੂਸਰੇ ਪਾਸੇ ਕੇਂਦਰੀ ਕਰਮਚਾਰੀਆਂ ਦੇ ਲਈ ਵੱਡੀ ਖੁਸ਼ਖਬਰੀ ਆ ਸਕਦੀ ਹੈ। ਜਲਦੀ ਉਹਨਾਂ ਦੇ ਤਨਖਾਹਾਂ ਵਿੱਚ ਬੰਪਰ ਵਾਧਾ ਹੋਵੇਗਾ, DA ਦੇ ਵਿੱਚ ਵਾਧਾ ਹੋਵੇਗਾ, ਕੇਂਦਰ ਸਰਕਾਰ ਕਰਨ ਜਾ ਰਹੀ ਹੈ। ਸੋ ਦੀਵਾਲੀ ਤੋਂ ਪਹਿਲਾਂ ਵੱਡਾ ਤੋਹਫਾ ਮਿਲ ਸਕਦਾ ਹੈ ਉਹਨਾਂ ਨੂੰ। ਹਾਂਜੀ ਦੋਸਤੋ, ਇਹ ਸੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।